ਅੱਜ ਜਿਹੜੀ ਘਟਨਾ ਦੀ ਗੱਲਬਾਤ ਕਰਨ ਲੱਗੇ ਆ, ਪਿੰਡ ਆਖਾਖੇੜੀ, ਜ਼ਿਲ੍ਹਾ ਬਾਰਾਂ, ਰਾਜਸਥਾਨ, ਛੱਬੀ ਮਾਰਚ ਦੋ ਹਜ਼ਾਰ ਇੱਕੀ, ਥਾਣਾ ਛੀਪਾ ਭਦੌੜ ਦੇ ਵਿੱਚ ਇੱਕ ਫੋਨ ਕਾਲ ਜਾਂਦੀ ਹੈ ਵੀ ਆਕਾਖੇੜੀ ਪਿੰਡ ਦੇ ਵਿੱਚ ਰਹਿਣ ਵਾਲੇ ਮਾਸਟਰ ਪ੍ਰੇਮ ਨਾਰਾਇਣ ਨੂੰ ਕਿਸੇ ਨੇ ਮਾਰਤਾ, ਉਹਦਾ ਕਤਲ ਕਰਤਾ ਉਹਦੇ ਘਰ ਦੇ ਵਿੱਚ ਤੇਜ਼ਧਾਰ ਹਥਿਆਰਾਂ ਦੇ ਨਾਲ। ਹੁਣ ਜਦੋਂ ਇਹ ਗੱਲ ਪੁਲਿਸ ਨੂੰ ਪਤਾ ਲੱਗਦੀ ਹੈ, ਪੁਲਿਸ ਫੌਰਨ ਮੌਕੇ ਤੇ ਪਹੁੰਚਦੀ ਹੈ। ਉੱਥੇ ਪਿੰਡ ਵਾਲਿਆਂ ਦੀ ਭੀੜ ਕਾਫੀ ਇਕੱਠਾ ਹੋ ਚੁੱਕੀ ਸੀ। ਘਰ ਵਾਲੇ ਵੀ ਰੋ ਰੋ ਕੇ ਲੋਕਾਂ ਦਾ ਬੁਰਾ ਹਾਲ ਹੁੰਦਾ। ਪਰਿਵਾਰ ਦੇ ਵਿੱਚ ਉਹਨਾਂ ਦੀ ਪਤਨੀ ਤੇ ਦੋ ਬੱਚੇ ਹੁੰਦੇ ਨੇ, ਇੱਕ ਬੇਟੀ ਤੇ ਇੱਕ ਬੇਟਾ। ਉਹਨਾਂ ਦਾ ਵੀ ਰੋ ਰੋ ਕੇ ਬੁਰਾ ਹਾਲ ਹੁੰਦਾ, ਕਿਉਂਕਿ ਉਹਨਾਂ ਦੇ ਪਿਓ ਦੀ ਲਾਸ਼ ਘਰ ਦੇ ਵਿੱਚ ਪਈ ਸੀ, ਉਹਨੂੰ ਉਹਦੇ ਘਰ ਦੇ ਵਿੱਚ ਕਿਸੇ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਵੱਢ ਦਿੱਤਾ ਸੀ। ਪੁਲਿਸ ਜਿਹੜੀ ਸਭ ਤੋਂ ਪਹਿਲੀ ਚੀਜ਼ ਜਾ ਕੇ ਉੱਥੇ ਦੇਖਦੀ ਹੈ ਵੀ ਇਸ ਕਤਲ ਹੋਏ ਨੂੰ ਕਰੀਬ ਸੱਤ ਤੋਂ ਅੱਠ ਘੰਟੇ ਬੀਤ ਚੁੱਕੇ ਸੀ, ਕਿਉਂਕਿ ਜਿਹੜਾ ਖੂਨ ਸੀ ਉਹ ਥੱਲੇ ਫਰਸ਼ ਦੇ ਉੱਤੇ ਵੀ ਜਿਹੜਾ ਆਇਆ ਸੀ ਤੇ ਉਹ ਵੀ ਜੰਮ ਚੁੱਕਿਆ ਸੀ, ਮੰਜੀ ਦੇ ਉੱਤੇ ਖੂਨ ਸੀ ਜਿਹੜਾ ਉਹ ਵੀ ਜੰਮਿਆ ਪਿਆ ਸੀ, ਵੀ ਇਹਦੇ ਕਤਲ ਹੋਏ ਨੂੰ ਕਾਫੀ ਸਮਾਂ ਬੀਤ ਗਿਆ। ਹੁਣ ਪੁਲਿਸ ਲਾਸ਼ ਕਬਜ਼ੇ ਦੇ ਵਿੱਚ ਲੈਂਦੀ ਹੈ, ਉੱਥੋਂ ਜਿਹੜੇ ਐਵੀਡੈਂਸ ਹੁੰਦੇ ਨੇ ਉਹ ਇਕੱਠੇ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਪੁੱਛਗਿੱਛ ਚੱਲਦੀ ਹੈ। ਹੁਣ ਪਤਨੀ ਤੋਂ ਪੁੱਛਿਆ ਜਾਂਦਾ ਹੈ ਤੇ ਪਤਨੀ ਦਾ ਕਹਿਣਾ ਸੀ ਵੀ ਮੈਂ ਆਪਣੇ ਕਮਰੇ ਦੇ ਵਿੱਚ ਸੁੱਤੀ ਪਈ ਸੀ, ਜਿਹੜੀ ਬੇਟੀ ਤੇ ਇੱਕ ਬੇਟਾ ਸੀ ਉਹ ਦੂਜੇ ਕਮਰੇ ਦੇ ਵਿੱਚ ਸੁੱਤੇ ਪਏ ਸੀ ਤੇ ਜਿਹੜੇ ਪ੍ਰੇਮ ਨਾਰਾਇਣ ਹੁੰਦੇ ਨੇ ਇਹ ਵਿਹੜੇ ਦੇ ਵਿੱਚ ਸੁੱਤੇ ਪਏ ਸੀ। ਸਵੇਰੇ ਉਹਨਾਂ ਦਾ ਭਤੀਜਾ ਦੁੱਧ ਲੈ ਕੇ ਆਉਂਦਾ, ਜਦੋਂ ਉਹ ਵਿਹੜੇ ਦੇ ਵਿੱਚ ਦੇਖਦਾ ਆਪਣੇ ਚਾਚੇ ਨੂੰ ਵੱਢਿਆ ਪਿਆ ਹੁੰਦਾ ਤਾਂ ਰੌਲਾ ਪਾਉਂਦਾ ਤੇ ਉਹਦੀ ਆਵਾਜ਼ ਸੁਣ ਕੇ ਰੁਕਮਣੀ ਉੱਠਦੀ ਹੈ। ਰੁਕਮਣੀ ਆਉਂਦੀ ਹੈ, ਰੁਕਮਣੀ ਰੋਂਦੀ ਹੈ, ਫਿਰ ਉਹ ਬੱਚਿਆਂ ਨੂੰ ਬਾਹਰ ਕੱਢਦੀ ਹੈ ਤੇ ਸਾਰਾ ਪਿੰਡ ਫਿਰ ਉੱਥੇ ਇਕੱਠਾ ਹੋ ਜਾਂਦਾ ਤੇ ਉਹਨਾਂ ਦੇ ਵਿੱਚੋਂ ਹੀ ਕਿਸੇ ਵੱਲੋਂ ਪੁਲਿਸ ਨੂੰ ਫੋਨ ਕੀਤਾ ਜਾਂਦਾ। ਪੁਲਿਸ ਪੂਰੀ ਤਹਿਕੀਕਾਤ ਜਦੋਂ ਕਰਦੀ ਹੈ ਤਾਂ ਪਤਾ ਲੱਗਦਾ ਵੀ ਜਿਹੜੇ ਮਾਸਟਰ ਪ੍ਰੇਮ ਨਾਰਾਇਣ ਨੇ ਇਹ ਮੱਧ ਪ੍ਰਦੇਸ਼ ਦੇ ਜ਼ਿਲ੍ਹੇ ਗੁਣੇ ਦੇ ਵਿੱਚ ਫਤਿਹਗੜ੍ਹ ਦੇ ਵਿੱਚ ਸਕੂਲ ਦੇ ਵਿੱਚ ਗਵਰਨਮੈਂਟ ਟੀਚਰ ਹੁੰਦੇ ਨੇ। ਪਰਿਵਾਰ ਦੇ ਵਿੱਚ ਪਤਨੀ ਰੁਕਮਣੀ, ਉਸ ਤੋਂ ਇਲਾਵਾ ਦੋ ਬੇਟੀਆਂ, ਜਿਹੜੀ ਵੱਡੀ ਬੇਟੀ ਸੀ ਉਹਦਾ ਵਿਆਹ ਹੋ ਚੁੱਕਿਆ ਸੀ ਤੇ ਛੋਟੀ ਬੇਟੀ ਰਿਚਾ ਤੇ ਇੱਕ ਬੇਟਾ ਹੁੰਦਾ ਵੈਭਵ। ਇਹ ਇੱਥੇ ਪਿੰਡ ਦੇ ਵਿੱਚ ਇਹਨਾਂ ਦੇ ਆਕਾਖੇੜੀ ਦੇ ਵਿੱਚ ਰਹਿੰਦੇ ਹੁੰਦੇ ਨੇ। ਹੁਣ ਪੁਲਿਸ ਨੂੰ ਤਹਿਕੀਕਾਤ ਦੇ ਵਿੱਚ ਇਹ ਵੀ ਪਤਾ ਲੱਗਦਾ ਵੀ ਜਿਹੜੇ ਮਾਸਟਰ ਜੀ ਸੀ ਉਹ ਇੱਥੋਂ ਬਹੁਤ ਦੂਰ ਉਹਨਾਂ ਦੀ ਪੋਸਟਿੰਗ ਹੈ ਤੇ ਉਹ ਮਹੀਨੇ 'ਚ ਇੱਕ ਜਾਂ ਦੋ ਵਾਰ ਹੀ ਆਉਂਦੇ ਸੀ। ਹੁਣ ਸਾਰਾ ਕੁਝ ਪਤਾ ਲੱਗਦਾ ਤੇ ਇਹ ਤੋਂ ਬਾਅਦ ਲਾਸ਼ ਜਿਹੜੀ ਹੈ ਉਹ ਪੋਸਟਮਾਰਟਮ ਲਈ ਭੇਜੀ ਜਾਂਦੀ ਹੈ। ਪੋਸਟਮਾਰਟਮ ਤੋਂ ਬਾਅਦ ਲਾਸ਼ ਘਰਦਿਆਂ ਦੇ ਹਵਾਲੇ ਕੀਤੀ ਜਾਂਦੀ ਹੈ ਤੇ ਉਹਦਾ ਅੰਤਿਮ ਸੰਸਕਾਰ ਕੀਤਾ ਜਾਂਦਾ ਹੈ। ਨਾਲ ਨਾਲ ਪੁਲਿਸ ਦੀ ਇਨਵੈਸਟੀਗੇਸ਼ਨ ਚੱਲਦੀ ਹੁੰਦੀ ਹੈ। ਪੁਲਿਸ ਨੂੰ ਹੁਣ ਇਸ ਗੱਲ ਤੋਂ ਹੈਰਾਨ ਹੁੰਦੀ ਹੈ ਵੀ ਇੱਕ ਸ਼ਾਂਤਮਈ ਪਿੰਡ ਦੇ ਵਿੱਚ ਜਿਹੜੀ ਪੁਲਿਸ ਨੇ ਪਿੰਡ ਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਸੀ ਵੀ ਜਿਹੜੇ ਮਾਸਟਰ ਪ੍ਰੇਮ ਨਾਰਾਇਣ ਸੀ ਉਹ ਸ਼ਾਂਤ ਸੁਭਾਅ ਦੇ ਮਾਲਕ ਸੀ, ਮਹੀਨੇ 'ਚ ਇੱਕ ਜਾਂ ਦੋ ਵਾਰੀ ਆਉਂਦੇ ਸੀ, ਹੁਣ ਛੁੱਟੀਆਂ ਦੇ ਵਿੱਚ ਉਹ ਆਪਣੇ ਪਿੰਡ ਆਏ ਹੋਏ ਸੀ, ਨਾ ਕਿਸੇ ਨਾਲ ਵੱਧ ਘੱਟ ਬੋਲਣਾ ਤੇ ਨਾ ਹੀ ਉਹਨਾਂ ਕੋਲ ਟਾਈਮ ਸੀ ਵੀ ਇਸ ਤਰੀਕੇ ਦੇ ਨਾਲ ਘਰ ਦੇ ਵਿੱਚ ਕਤਲ ਕਰਨ ਵਾਲਾ ਉਹਨਾਂ ਦਾ ਦੁਸ਼ਮਣ ਆਖਰ ਹੈ ਕਿਹੜਾ।
ਪਤਾ ਕੀਤਾ ਜਾਂਦਾ ਪਿੰਡ ਤੋਂ, ਆਲੇ ਦੁਆਲੇ ਤੋਂ, ਕਿਸੇ ਦੇ ਨਾਲ ਕੋਈ ਇਹਨਾਂ ਦੀ ਦੁਸ਼ਮਣੀ ਹੋਵੇ, ਤਾਂ ਸਾਰਿਆਂ ਦਾ ਕਹਿਣਾ ਸੀ ਵੀ ਇਸ ਬੰਦੇ ਦੀ ਦੁਸ਼ਮਣੀ ਕਿਸੇ ਨਾਲ ਹੋ ਹੀ ਨਹੀਂ ਸਕਦੀ, ਨਾ ਇਹ ਇੱਥੇ ਰਹੇ, ਨਾ ਕਿਸੇ ਨਾਲ ਦੁਸ਼ਮਣੀ, ਨਾ ਕੋਈ ਲੈਣ ਨਾ ਕੋਈ ਦੇਣ। ਟੀਚਰ ਸੀ ਤੇ ਜ਼ਿਆਦਾਤਰ ਇਹ ਬਾਹਰ ਹੀ ਰਹਿੰਦਾ ਸੀ, ਬਾਈ ਚਾਂਸ ਕਦੇ ਆਉਂਦਾ ਸੀ ਤੇ ਲੜਾਈ ਝਗੜੇ ਦਾ ਕੋਈ ਮਤਲਬ ਹੀ ਨਹੀਂ ਸੀ। ਹੁਣ ਪੁਲਿਸ ਦਾ ਸ਼ੱਕ ਜਿਹੜਾ ਸੀ ਉਹ ਘਰਦਿਆਂ ਵੱਲ ਮੁੜਦਾ ਵੀ ਹੋਵੇ ਨਾ ਇਹ ਘਰ ਦੇ ਵਿੱਚੋਂ ਹੀ ਕੁਛ ਨਾ ਕੁਛ ਹੋਇਆ, ਵੀ ਘਰ ਦੇ ਵਿੱਚ ਇੱਕ ਕਤਲ ਹੋ ਜਾਂਦਾ ਵਿਹੜੇ ਦੇ ਵਿੱਚ ਤੇ ਘਰ ਦੇ ਵਿੱਚ ਜਿਹੜੇ ਸੁੱਤੇ ਪਏ ਜੀ ਹੁੰਦੇ ਨੇ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ, ਨਾ ਉਹਨਾਂ ਨੂੰ ਕਿਸੇ ਦੀ ਆਵਾਜ਼ ਸੁਣਦੀ ਹੈ, ਨਾ ਜਦੋਂ ਇਹਨੂੰ ਸੱਟਾਂ ਮਾਰੀਆਂ ਜਾਂਦੀਆਂ ਨੇ ਉਦੋਂ ਕਿਸੇ ਦੀ ਆਵਾਜ਼, ਨਾ ਉਹਨਾਂ ਨੂੰ ਪਤਾ ਲੱਗਦਾ। ਪੁਲਿਸ ਫੇਰ ਘਰ ਪਹੁੰਚਦੀ ਹੈ, ਪਤਨੀ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਪਰ ਪੁਲਿਸ ਨੂੰ ਉੱਥੋਂ ਕੋਈ ਖਾਸ ਐਸਾ ਜਵਾਬ ਨਹੀਂ ਮਿਲਦਾ ਵੀ ਜਿੱਥੋਂ ਉਹਨਾਂ ਦੀ ਇਨਵੈਸਟੀਗੇਸ਼ਨ ਅੱਗੇ ਵਧ ਸਕੇ। ਤਾਂ ਪੁਲਿਸ ਫਿਰ ਹੌਲੀ-ਹੌਲੀ ਬੱਚਿਆਂ ਨੂੰ ਕੁਰੇਦਣਾ ਸ਼ੁਰੂ ਕਰਦੀ ਹੈ। ਜਦੋਂ ਬੱਚਿਆਂ ਨੂੰ ਪੁਲਿਸ ਕੁਰੇਦਣਾ ਸ਼ੁਰੂ ਕਰਦੀ ਹੈ, ਪੁਲਿਸ ਪੁੱਛਦੀ ਹੈ ਵੀ ਤੁਸੀਂ ਅੱਡ ਕਮਰੇ ਦੇ ਵਿੱਚ ਸੌਂਦੇ ਹੋ ਦੋਨੋਂ ਜਣੇ? ਬੱਚਿਆਂ ਦਾ ਕਹਿਣਾ ਸੀ ਨਹੀਂ, ਅਸੀਂ ਆਪਣੀ ਮਾਂ ਦੇ ਨਾਲ ਸੌਂਦੇ ਹਾਂ, ਪਰ ਉਸ ਦਿਨ ਮਾਂ ਨੇ ਸਾਨੂੰ ਧੱਕੇ ਨਾਲ ਇਸ ਕਮਰੇ ਦੇ ਵਿੱਚ ਸਵਾਇਆ। ਤੇ ਵੈਭਵ ਉੱਠ ਕੇ ਬਾਹਰ ਜਾਣਾ ਚਾਹੁੰਦਾ ਸੀ, ਆਪਣੇ ਪਿਤਾ ਦੇ ਨਾਲ ਸੌਣਾ ਚਾਹੁੰਦਾ ਸੀ, ਪਰ ਮਾਂ ਨੇ ਉਹਨੂੰ ਡਾਂਟ ਕੇ ਅੰਦਰ ਹੀ ਬੰਦ ਕਰਤਾ ਤੇ ਬਾਹਰੋਂ ਕੁੰਡੀ ਲਾਤੀ। ਉਹਨਾਂ ਨੇ ਪੁੱਛਿਆ ਵੀ ਕਦੇ ਪਹਿਲਾਂ ਵੀ ਕਦੇ ਕੁੰਡੀ ਲੱਗੀ ਹੈ? ਤਾਂ ਉਹਨਾਂ ਦਾ ਕਹਿਣਾ ਸੀ ਵੀ ਨਹੀਂ, ਅੱਜ ਤੱਕ ਇਹੋ ਜਿਹਾ ਨਹੀਂ ਹੋਇਆ, ਪਰ ਉਸ ਦਿਨ ਮਾਂ ਧੱਕੇ ਨਾਲ ਬਾਹਰੋਂ ਕੁੰਡੀ ਲਾ ਦਿੰਦੀ ਹੈ। ਜਦੋਂ ਹੋਰ ਉਹਨਾਂ ਨਾਲ ਸਵਾਲ ਕੀਤੇ ਜਾਂਦੇ ਨੇ ਤਾਂ ਫਿਰ ਬੱਚਿਆਂ ਦਾ ਕਹਿਣਾ ਹੁੰਦਾ ਵੀ ਸਾਡੇ ਪਿਤਾ ਨੂੰ ਕਿਸੇ ਹੋਰ ਨੇ ਨਹੀਂ, ਸਾਡੀ ਮਾਂ ਨੇ ਜਤਿੰਦਰ ਬੈਰਵਾ ਦੇ ਨਾਲ ਮਿਲ ਕੇ ਮਾਰਿਆ। ਹੁਣ ਪੁਲਿਸ ਵਾਲੇ ਹੈਰਾਨ ਹੋ ਜਾਂਦੇ ਨੇ, ਉਹਨਾਂ ਦੇ ਕੰਨ ਖੜੇ ਹੋ ਜਾਂਦੇ ਨੇ। ਉਹ ਜਦੋਂ ਹੋਰ ਡਿਟੇਲ ਦੇ ਵਿੱਚ ਪੁੱਛਦੇ ਨੇ, ਫਿਰ ਉਹ ਬੱਚਿਆਂ ਵੱਲੋਂ ਇੱਕ ਚਿੱਠੀ ਦਿੱਤੀ ਜਾਂਦੀ ਹੈ ਪੁਲਿਸ ਵਾਲਿਆਂ ਨੂੰ। ਉਹ ਪੁਲਿਸ ਜਦੋਂ ਚਿੱਠੀ ਪੜ੍ਹਦੀ ਹੈ ਤਾਂ ਫਿਰ ਨਾਲ ਦੀ ਨਾਲ ਜਿਹੜੀ ਰੁਕਮਣੀ ਹੁੰਦੀ ਹੈ, ਮਾਸਟਰ ਪ੍ਰੇਮ ਨਾਰਾਇਣ ਦੀ ਪਤਨੀ, ਉਹਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਗ੍ਰਿਫਤਾਰ ਕਰਕੇ ਉਹਨੂੰ ਪੁੱਛਗਿੱਛ ਲਈ ਪੁਲਿਸ ਸਟੇਸ਼ਨ ਲਿਆਂਦਾ ਜਾਂਦਾ ਹੈ। ਉੱਥੇ ਉਤੋਂ ਆਪਣੇ ਹਿਸਾਬ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਜਦੋਂ ਪੁਲਿਸ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ, ਫਿਰ ਗੂੰਗੇ ਵੀ ਬੋਲਦੇ ਨੇ ਤੇ ਫਿਰ ਰੁਕਮਣੀ ਵੀ ਬੋਲਣਾ ਸ਼ੁਰੂ ਕਰਦੀ ਹੈ। ਜੋ ਕੁਝ ਉਹ ਦੱਸਦੀ ਹੈ, ਉਸ ਤੋਂ ਬਾਅਦ ਫਿਰ ਪੁਲਿਸ ਜਤਿੰਦਰ ਬੈਰਵਾ ਤੇ ਇੱਕ ਹੰਸਰਾਜ ਭੀਲ ਨੂੰ ਗ੍ਰਿਫਤਾਰ ਕੀਤਾ ਜਾਂਦਾ, ਜਿਹੜੇ ਨੇੜੇ ਪਿੰਡ ਰਤਨਪੁਰਾ ਦਾ ਰਹਿਣ ਵਾਲਾ ਸੀ। ਹੁਣ ਇਹ ਤਿੰਨਾਂ ਨੂੰ ਆਹਮੋ ਸਾਹਮਣੇ ਬਿਠਾ ਕੇ ਫਿਰ ਦੁਬਾਰਾ ਜਦੋਂ ਪੁੱਛਗਿੱਛ ਹੁੰਦੀ ਹੈ ਤੇ ਆਪਣੇ ਪਤੀ ਦੇ ਕਤਲ ਦੀ ਇੱਕ ਖੌਫਨਾਕ ਕਹਾਣੀ ਜਿਹੜੀ ਨਿਕਲ ਕੇ ਬਾਹਰ ਆਉਂਦੀ ਹੈ। ਮਾਸਟਰ ਪ੍ਰੇਮ ਨਾਰਾਇਣ ਆਖਾਖੜੀ ਦੇ ਰਹਿਣ ਵਾਲੇ ਸੀ, ਜੌਬ ਕਰਦੇ ਹੁੰਦੇ ਨੇ ਐਮਪੀ ਦੇ ਵਿੱਚ ਤੇ ਰਹਿਣ ਵਾਲੇ ਹੁੰਦੇ ਨੇ ਰਾਜਸਥਾਨ ਦੇ। ਇਹਨਾਂ ਦਾ ਵਿਆਹ ਹੁੰਦਾ ਰੁਕਮਣੀ ਦੇ ਨਾਲ। ਉਸ ਤੋਂ ਬਾਅਦ ਇਹਨਾਂ ਦੇ ਘਰ ਦੋ ਬੇਟੀਆਂ ਦਾ ਜਨਮ ਹੁੰਦਾ ਤੇ ਇੱਕ ਬੇਟੇ ਦਾ। ਪਰ ਜਿਹੜੇ ਮਾਸਟਰ ਪ੍ਰੇਮ ਨਾਰਾਇਣ ਹੁੰਦੇ ਨੇ, ਅਕਸਰ ਜ਼ਿਆਦਾਤਰ ਜਿਹੜੇ ਹੁੰਦੇ ਨੇ ਜ਼ਿਲ੍ਹਾ ਗੁਣੇ ਤੇ ਫਤਿਹਗੜ੍ਹ, ਜਿੱਥੇ ਇਹਨਾਂ ਦੀ ਡਿਊਟੀ ਸੀ, ਉੱਥੇ ਹੀ ਰਹਿੰਦੇ ਸੀ। ਹੁਣ ਘਰ ਦੇ ਕੰਮਕਾਜ ਦੇ ਲਈ ਇਹ ਇੱਕ ਨੌਕਰ ਰੱਖਦੇ ਨੇ ਜਤਿੰਦਰ ਬੈਰਵਾ, ਤੇ ਪਤੀ ਪਤਨੀ ਦੀ ਸ਼ੁਰੂ ਤੋਂ ਹੀ ਕੋਈ ਖਾਸ ਜ਼ਿਆਦਾ ਬਣੀ ਨਹੀਂ ਇਹਨਾਂ ਦੀ ਆਪਸ ਦੇ ਵਿੱਚ, ਲੜਾਈ ਝਗੜੇ ਜਿਹੜੇ ਸੀ ਉਹ ਚੱਲਦੇ ਸੀ।
ਤੇ ਅਕਸਰ ਜਦੋਂ ਬਾਹਰ ਰਹਿੰਦੇ ਸੀ, ਫਿਰ ਵੀ ਜਦੋਂ ਕਿਤੇ ਆਉਂਦੇ ਤੇ ਫਿਰ ਵੀ ਇਹਨਾਂ ਦੇ ਲੜਾਈ ਝਗੜੇ ਉਹ ਚੱਲਦੇ ਰਹਿੰਦੇ ਨੇ। ਹੁਣ ਇਹਨਾਂ ਦੀ ਜ਼ਮੀਨ ਜਾਇਦਾਦ ਵੀ ਸੀ। ਇਹ ਪੈਂਹਠ ਹਜ਼ਾਰ ਰੁਪਏ ਸਾਲਾਨਾ ਤੇ ਨੌਕਰ ਰੱਖਦੇ ਨੇ ਜਤਿੰਦਰ ਬੈਰਵਾ ਨੂੰ। ਪਤੀ ਪਤਨੀ ਦੀ ਲੜਾਈ, ਇੱਕ ਦੂਜੇ ਤੋਂ ਦੂਰ, ਇਹ ਜਿਹੜੀ ਇਹਨਾਂ ਦੀ ਦੂਰੀ ਸੀ, ਇਹੀ ਜਤਿੰਦਰ ਬੈਰਵਾ ਤੇ ਰੁਕਮਣੀ ਦੇ ਨੇੜੇ ਆਉਣ ਦਾ ਕਾਰਨ ਬਣਦੀ ਹੈ। ਸ਼ੁਰੂ ਸ਼ੁਰੂ ਦੇ ਵਿੱਚ ਜਤਿੰਦਰ ਤੇ ਰੁਕਮਣੀ ਦੇ ਵਿੱਚ ਮਾਲਕਨ ਤੇ ਨੌਕਰ ਵਾਲਾ ਹਿਸਾਬ ਕਿਤਾਬ ਹੁੰਦਾ, ਉਹ ਸਾਰਾ ਕੁਝ ਚੱਲਦਾ, ਪਰ ਹੌਲੀ ਹੌਲੀ ਇਹਨਾਂ ਦੀਆਂ ਹੁਣ ਅੱਖਾਂ ਮਿਲਣੀਆਂ ਸ਼ੁਰੂ ਹੁੰਦੀਆਂ ਨੇ, ਇੱਕ ਦੂਜੇ ਵੱਲ ਕਹਿ ਲਈਏ ਵੀ ਅਟਰੈਕਟ ਹੋਣਾ ਸ਼ੁਰੂ ਹੁੰਦੇ ਨੇ, ਕਿਉਂਕਿ ਜਿਹੜੀ ਰੁਕਮਣੀ ਸੀ ਉਹ ਵੀ ਪਤੀ ਤੋਂ ਜਦੋਂ ਦਾ ਵਿਆਹ ਹੋਇਆ ਸੀ ਉਦੋਂ ਤੋਂ ਹੀ ਦੂਰ ਸੀ, ਕਿਉਂਕਿ ਮਾਸਟਰ ਜੀ ਦੀ ਜਿਹੜੀ ਡਿਊਟੀ ਸੀ ਉਹ ਬਹੁਤ ਦੂਰ ਸੀ। ਇਹਨਾਂ ਦੇ ਨੇੜੇ ਆਉਣ ਦੇ ਵਿੱਚ ਵੀ ਇੱਕ ਤਰ੍ਹਾਂ ਨਾਲ ਕਹਿ ਲਈਏ ਵੀ ਮਾਸਟਰ ਜੀ ਦਾ ਰੋਲ ਸੀ। ਇੱਕ ਦਿਨ ਮਾਸਟਰ ਜੀ ਆਪਣੇ ਘਰ ਆਉਂਦੇ ਨੇ, ਇੱਕ ਦੋ ਦਿਨ ਇੱਥੇ ਰੁਕਦੇ ਨੇ, ਉਸ ਤੋਂ ਬਾਅਦ ਇਹਨਾਂ ਦੀ ਲੜਾਈ ਹੁੰਦੀ ਹੈ। ਜਿੱਦਣ ਉਹਨਾਂ ਨੇ ਜਾਣਾ ਸੀ ਉਹ ਲੜਾਈ ਬਹੁਤ ਖਤਰਨਾਕ ਹੁੰਦੀ ਹੈ। ਲੜਨ ਤੋਂ ਬਾਅਦ ਜਿਹੜੇ ਮਾਸਟਰ ਪ੍ਰੇਮ ਨਾਰਾਇਣ ਨੇ ਉਹ ਆਪਣੀ ਡਿਊਟੀ ਤੇ ਚਲੇ ਜਾਂਦੇ ਨੇ। ਉਦੋਂ ਬਾਅਦ ਜਤਿੰਦਰ ਆਉਂਦਾ ਘਰ ਦੇ ਵਿੱਚ ਤੇ ਘਰ ਦੇ ਵਿੱਚ ਰੁਕਮਣੀ ਤੋਂ ਇਲਾਵਾ ਕੋਈ ਵੀ ਨਹੀਂ ਸੀ। ਰੁਕਮਣੀ ਇੰਨੇ ਗੁੱਸੇ ਦੇ ਵਿੱਚ ਸੀ, ਜਤਿੰਦਰ ਨੂੰ ਆਪਣੇ ਕਮਰੇ ਦੇ ਵਿੱਚ ਬੁਲਾਉਂਦੀ ਹੈ ਤੇ ਉਸ ਤੋਂ ਬਾਅਦ ਮਾਲਕਨ ਤੇ ਨੌਕਰ ਵਾਲਾ ਜਿਹੜਾ ਸੀ ਰਿਸ਼ਤਾ ਉਹ ਖਤਮ ਹੋ ਜਾਂਦਾ ਹੈ। ਜਿਹੜੀਆਂ ਬੰਦਸ਼ਾਂ ਸਨ ਉਹ ਸਾਰੀਆਂ ਟੁੱਟ ਜਾਂਦੀਆਂ ਨੇ। ਇਹਨਾਂ ਦੇ ਵਿੱਚ ਇੱਕ ਨਵਾਂ ਰਿਸ਼ਤਾ ਕਾਇਮ ਹੁੰਦਾ ਜਿਹਨੂੰ ਸਮਾਜ ਨਜਾਇਜ਼ ਸੰਬੰਧਾਂ ਦੇ ਨਾਮ ਨਾਲ ਜਾਣਦਾ। ਇਹ ਰਿਸ਼ਤਾ ਹੁਣ ਇਹਨਾਂ ਦਾ ਲਗਾਤਾਰ ਚੱਲਦਾ, ਕਿਉਂਕਿ ਰੁਕਮਣੀ ਨੂੰ ਨਾ ਤਾਂ ਕਿਸੇ ਦਾ ਡਰ ਸੀ, ਨਾ ਇਹਨਾਂ ਨੂੰ ਕੋਈ ਦੇਖਣ ਵਾਲਾ ਸੀ। ਜਿਹੜਾ ਕੋਈ ਰੋਕਣ ਟੋਕਣ ਵਾਲਾ ਸੀ ਉਹ ਇਹਨਾਂ ਤੋਂ ਸੈਂਕੜੇ ਕਿਲੋਮੀਟਰ ਦੂਰ ਸੀ। ਹੁਣ ਰੁਕਮਣੀ ਚਾਹੇ ਖੇਤਾਂ ਦੇ ਵਿੱਚ ਚਾਹੇ ਘਰ ਦੇ ਵਿੱਚ, ਇਹਨਾਂ ਦਾ ਜਿਹੜੀ ਰਾਸ ਲੀਲਾ ਉਹ ਚੱਲਦੀ ਰਹਿੰਦੀ ਹੈ, ਕਿਉਂਕਿ ਇਹੋ ਜਿਹੀਆਂ ਗੱਲਾਂ ਜਿਹੜੀਆਂ ਜ਼ਿਆਦਾ ਦੇਰ ਲੁਕੀਆਂ ਛੁਪੀਆਂ ਨਹੀਂ ਰਹਿੰਦੀਆਂ, ਇੱਕ ਨਾ ਇੱਕ ਦਿਨ ਪਤਾ ਲੱਗਦਾ ਹੀ ਲੱਗਦਾ। ਇੱਕ ਦਿਨ ਇਹਨਾਂ ਦੀ ਜਿਹੜੀ ਵੱਡੀ ਬੇਟੀ ਸੀ ਉਹ ਇਹਨਾਂ ਨੂੰ ਇਤਰਾਜ਼ਯੋਗ ਹਾਲਾਤ ਦੇ ਵਿੱਚ ਦੇਖਦੀ ਹੈ। ਉਹਨੂੰ ਬੜਾ ਗੁੱਸਾ ਆਉਂਦਾ ਵੀ ਇਹ ਉਹਨਾਂ ਦੀ ਮਾਂ ਆਪਣੇ ਨੌਕਰ ਦੇ ਨਾਲ ਜਿਹੜੀਆਂ ਹਰਕਤਾਂ ਕਰ ਰਹੀ ਹੈ ਉਹ ਬਿਲਕੁਲ ਵੀ ਸਹਿਣ ਦੇ ਲਾਇਕ ਨਹੀਂ। ਉਹਨੂੰ ਕਈ ਦਿਨ ਉਹ ਚੁੱਪ ਰਹਿੰਦੀ ਹੈ, ਉਹ ਕਿਸੇ ਨਾਲ ਕੁਝ ਨਹੀਂ ਕਹਿੰਦੀ, ਉਹਨੂੰ ਸਮਝ ਨਹੀਂ ਲੱਗਦੀ ਵੀ ਉਹ ਕੀ ਕਹੇ ਤੇ ਕਿਹਨੂੰ ਕਹੇ ਤੇ ਕਰੇ ਕੀ। ਫਿਰ ਉਹ ਆਪਣੇ ਪਿਓ ਨੂੰ ਇੱਕ ਚਿੱਠੀ ਲਿਖਦੀ ਹੈ। ਚਿੱਠੀ ਦੇ ਵਿੱਚ ਉਹ ਸਾਰਾ ਕੁਝ ਆਪਣੀ ਮਾਂ ਦੇ ਬਾਰੇ ਵੀ ਦੱਸਦੀ ਹੈ ਤੇ ਉਹਦਾ ਇਹ ਵੀ ਕਹਿਣਾ ਸੀ ਚਿੱਠੀ ਦੇ ਵਿੱਚ ਜੋ ਲਿਖਿਆ ਵੀ ਜਿਹੜਾ ਨੌਕਰ ਜਤਿੰਦਰ ਹੈ ਉਹਨੂੰ ਘਰੋਂ ਕੱਢ ਦਿੱਤਾ ਜਾਏ, ਉਹ ਘਰ ਦੇ ਵਿੱਚ ਰੱਖਣ ਦੇ ਕਾਬਿਲ ਨਹੀਂ। ਇਹ ਚਿੱਠੀ ਇਹਦੇ ਛੋਟੇ ਭੈਣ ਭਰਾ ਨੂੰ ਮਿਲਦੀ ਹੈ। ਜਦੋਂ ਚਿੱਠੀ ਪੜ੍ਹਦੇ ਨੇ ਤੇ ਉਹਨਾਂ ਨੂੰ ਇਹ ਸੀ ਵੀ ਜੇ ਇਹ ਚਿੱਠੀ ਉਹਨਾਂ ਦੇ ਪਿਤਾ ਤੱਕ ਪਹੁੰਚੀ ਤੇ ਉਹਨਾਂ ਦੀ ਮਾਂ ਦੀ ਖੈਰ ਨਹੀਂ, ਉਹ ਚਿੱਠੀ ਲੁਕੋ ਲੈਂਦੇ ਨੇ। ਹੁਣ ਉਸ ਤੋਂ ਬਾਅਦ ਆਈ ਗਈ ਗੱਲ ਹੋ ਜਾਂਦੀ ਹੈ। ਕਰੀਬ ਸਾਲ ਕੁ ਪਹਿਲਾਂ ਵੱਡੀ ਬੇਟੀ ਜਿਹੜੀ ਸੀ ਉਹ ਸਿਆਣੀ ਹੋ ਚੁੱਕੀ ਸੀ, ਉਹਦੀ ਵਿਆਹ ਦੀ ਉਮਰ ਸੀ, ਉਹਦਾ ਵਿਆਹ ਕਰ ਦਿੱਤਾ ਜਾਂਦਾ। ਹੁਣ ਇਸ ਔਰਤ ਨੂੰ ਇਦੋਂ ਬਾਅਦ ਵੀ ਸ਼ਰਮ ਨਹੀਂ ਆਉਂਦੀ। ਇਹਦੀ ਕੁੜੀ ਦਾ ਵਿਆਹ ਹੋ ਗਿਆ ਸੀ, ਜਵਾਈਆਂ ਵਾਲੀ ਹੋ ਗਈ ਸੀ, ਹੋਰ ਸਾਲ ਤੱਕ ਇਹਦੇ ਘਰ ਦੋਹਤਾ ਦੋਹਤੀ ਵੀ ਹੁੰਦੇ, ਪਰ ਇਹਦੀ ਆਪਣੀ ਜਿਹੜੀ ਜਿਸਮਾਨੀ ਭੁੱਖ ਸੀ ਉਹ ਸ਼ਾਂਤ ਨਹੀਂ ਹੁੰਦੀ ਤੇ ਇਹ ਆਪਣੇ ਨੌਕਰ ਦੇ ਨਾਲ ਨਜਾਇਜ਼ ਸੰਬੰਧ ਇਹਦੇ ਚੱਲਦੇ ਰਹਿੰਦੇ ਨੇ।
ਕਰੋਨਾ ਆ ਜਾਂਦਾ। ਕਰੋਨਾ ਦੇ ਵਿੱਚ ਮਾਸਟਰ ਜੀ ਜਿਹੜੇ ਨੇ ਉਹ ਘਰ ਆ ਜਾਂਦੇ ਨੇ ਕਿਉਂਕਿ ਸਕੂਲ ਬੰਦ ਸੀ। ਹੁਣ ਇਹਨਾਂ ਦਾ ਮੇਲ ਜੋਲ ਬੰਦ ਹੋ ਜਾਂਦਾ ਜਤਿੰਦਰ ਦਾ ਤੇ ਰੁਕਮਣੀ ਦਾ। ਇਹਨੂੰ ਮਾਸਟਰ ਜੀ ਬਹੁਤ ਬੁਰੇ ਲੱਗਣ ਲੱਗ ਜਾਂਦੇ ਨੇ, ਇਹਦਾ ਦਮ ਘੁੱਟਣ ਲੱਗ ਜਾਂਦਾ। ਕਰੋਨਾ ਖਤਮ ਹੁੰਦਾ, ਮਾਸਟਰ ਜੀ ਫਿਰ ਆਪਣੇ ਡਿਊਟੀ ਤੇ ਚਲੇ ਜਾਂਦੇ ਨੇ ਤੇ ਇਹਨਾਂ ਦਾ ਮੇਲ ਮਿਲਾਪ ਫਿਰ ਸ਼ੁਰੂ ਹੋ ਜਾਂਦਾ। ਮਾਸਟਰ ਜੀ ਹੁਣ ਜਦੋਂ ਵੀ ਆਉਂਦੇ ਤੇ ਰੁਕਮਣੀ ਜਾਣ ਬੁੱਝ ਕੇ ਕਿਸੇ ਨਾ ਕਿਸੇ ਗੱਲ ਤੋਂ ਕਲੇਸ਼, ਧੱਕੇ ਨਾਲ ਲੜਾਈ। ਉਹਦੀ ਇੱਛਾ ਇਹ ਹੁੰਦੀ ਸੀ ਵੀ ਇਹ ਘਰ ਆਵੇ ਨਾ, ਦੁਖੀ ਹੋ ਕੇ ਇੱਥੋਂ ਚਲਾ ਜਾਏ। ਹੁਣ ਇਹ ਕੋਈ ਚੱਲਦਾ ਤਾਂ ਮਾਸਟਰ ਨੂੰ ਵੀ ਕਿਤੇ ਨਾ ਕਿਤੇ ਸਮਝ ਲੱਗਣ ਲੱਗ ਜਾਂਦੀ ਵੀ ਇਹ ਬਿਨਾਂ ਮਤਲਬ ਤੋਂ ਮੇਰੇ ਨਾਲ ਲੜਾਈ ਕਰਦੀ ਹੈ। ਉਹਨੂੰ ਫਿਰ ਹੌਲੀ ਹੌਲੀ ਸ਼ੱਕ ਹੋਣਾ ਸ਼ੁਰੂ ਹੁੰਦਾ ਹੈ। ਸ਼ੱਕ ਹੁੰਦਾ ਤਾਂ ਕਿਤੇ ਨਾ ਕਿਤੇ ਮਾਸਟਰ ਜੀ ਨੂੰ ਉਹਦੇ ਬਾਰੇ ਵੀ ਪਤਾ ਲੱਗਦਾ। ਤਾਂ ਇਹ ਗੱਲ ਕਰਦਾ ਰੁਕਮਣੀ ਕੋਲ। ਜਦੋਂ ਰੁਕਮਣੀ ਨਾਲ ਗੱਲ ਕੀਤੀ ਜਾਂਦੀ ਹੈ ਤਾਂ ਰੁਕਮਣੀ ਉਲਟਾ ਮਾਸਟਰ ਜੀ ਦੇ ਗਲ ਪੈ ਜਾਂਦੀ ਹੈ। ਇਹਨਾਂ ਦੀ ਫਿਰ ਇਸ ਗੱਲ ਨੂੰ ਲੜਾਈਆਂ ਹੋਣੀਆਂ ਸ਼ੁਰੂ ਹੁੰਦੀਆਂ ਨੇ। ਮਾਸਟਰ ਜੀ ਹੁਣ ਬੁਰੇ ਫਸ ਜਾਂਦੇ ਨੇ। ਇੱਕ ਪਾਸੇ ਜਿਹੜੀ ਉਹਨਾਂ ਦੀ ਆਪਣੀ ਪਤਨੀ ਸੀ ਉਹਦੇ ਨੌਕਰ ਦੇ ਨਾਲ ਨਜਾਇਜ਼ ਸੰਬੰਧ ਹੁੰਦੇ ਨੇ, ਇਸ ਗੱਲ ਦਾ ਉਹਨਾਂ ਨੂੰ ਪਤਾ ਹੁੰਦਾ ਤੇ ਉਹ ਇਸ ਗੱਲ ਨੂੰ ਮੰਨਣ ਵਾਸਤੇ ਤਿਆਰ ਨਹੀਂ ਸੀ। ਦੂਜੇ ਪਾਸੇ ਜੇ ਨੌਕਰ ਨੂੰ ਕੱਢਦੇ ਨੇ ਤੇ ਪੈਸੇ ਵੀ ਗਏ ਤੇ ਇਹਨਾਂ ਨੇ ਡਿਊਟੀ ਤੇ ਵੀ ਜ਼ਰੂਰ ਜਾਣਾ ਤੇ ਜਿਹੜੀ ਬਾਹਰ ਫਸਲ ਹੈ ਉਹਨੂੰ ਕੌਣ ਸੰਭਾਲੇਗਾ। ਪਰ ਇਹਨਾਂ ਦੀਆਂ ਲੜਾਈਆਂ ਹੁਣ ਪਤੀ ਪਤਨੀ ਦੇ ਜੋ ਚੱਲਦੀਆਂ ਨੇ ਤੇ ਰੁਕਮਣੀ ਨੂੰ ਕਿਤੇ ਨਾ ਕਿਤੇ ਲੱਗਦਾ ਵੀ ਹੁਣ ਇਹਨੂੰ ਸ਼ੱਕ ਹੋ ਗਿਆ ਤੇ ਸਾਡਾ ਜਿਹੜਾ ਮੇਲ ਜੋਲ ਹੈ ਇੱਕ ਦਿਨ ਬੰਦ ਹੋਏਗਾ। ਉਹ ਜਤਿੰਦਰ ਨਾਲ ਮਿਲ ਕੇ ਸਲਾਹ ਕਰਦੀ ਹੈ ਵੀ ਜੇ ਮੈਨੂੰ ਪਿਆਰ ਕਰਦਾ ਤਾਂ ਇਹਨੂੰ ਰਸਤੇ ਦੇ ਵਿੱਚੋਂ ਹਟਾਉਣਾ ਪਏਗਾ, ਜੇ ਇਹ ਰਿਹਾ ਤੇ ਆਪਣਾ ਮੇਲ ਮਿਲਾਪ ਬਹੁਤ ਮੁਸ਼ਕਲ ਹੈ। ਹੁਣ ਜਤਿੰਦਰ ਨੂੰ ਵੀ ਕਿਤੇ ਨਾ ਕਿਤੇ ਲਾਲਚ ਸੀ। ਇੱਕ ਤਾਂ ਜਿਹੜੀ ਰੁਕਮਣੀ ਸੀ ਮਾਲਕਣ ਉਸ ਘਰ ਦੀ ਤੇ ਉਸ ਜ਼ਮੀਨ ਦੀ, ਉਹਦੀ ਮੁੱਠੀ ਦੇ ਵਿੱਚ ਸੀ। ਦੂਜਾ ਨੂੰ ਇਹ ਸੀ ਵੀ ਜੇ ਮਾਸਟਰ ਹਟ ਜਾਏਗਾ, ਇੰਨੀ ਜ਼ਮੀਨ ਜਾਇਦਾਦ ਪੈਸਾ ਵੀ ਹੈ, ਮੈਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ, ਕੋਈ ਕੰਮ ਕਰਨ ਦੀ ਜ਼ਰੂਰਤ ਨਹੀਂ। ਉਹ ਵੀ ਤਿਆਰ ਹੋ ਜਾਂਦਾ। ਫਿਰ ਉਹ ਇਸ ਕੰਮ ਵਾਸਤੇ ਹੰਸਰਾਜ ਭੀਲ ਨੂੰ, ਜਿਹੜਾ ਉਹਦਾ ਦੋਸਤ ਹੁੰਦਾ, ਉਹਨੂੰ ਤਿਆਰ ਕੀਤਾ ਜਾਂਦਾ, ਉਹਨੂੰ ਵੀਹ ਹਜ਼ਾਰ ਰੁਪਇਆ ਦਿੱਤਾ ਜਾਂਦਾ। ਹੁਣ ਇਹਨਾਂ ਦੀ ਪਲਾਨਿੰਗ ਦੇ ਤਹਿਤ ਜਿਹੜੇ ਮਾਸਟਰ ਜੀ ਸੀ ਉਹ ਛੁੱਟੀਆਂ ਦੇ ਵਿੱਚ ਘਰ ਆਉਂਦੇ ਨੇ। ਛੱਬੀ ਮਾਰਚ ਦੋ ਹਜ਼ਾਰ ਇੱਕੀ ਦਾ ਦਿਨ ਇਹ ਫਾਈਨਲ ਕਰਦੇ ਨੇ। ਉਸ ਦਿਨ ਜਿਹੜੇ ਮਾਸਟਰ ਜੀ ਹੁੰਦੇ ਨੇ ਉਹ ਆਪਣੇ ਵਿਹੜੇ ਦੇ ਵਿੱਚ ਸੌਂ ਜਾਂਦੇ ਨੇ ਤੇ ਬੱਚਿਆਂ ਨੂੰ ਰੁਕਮਣੀ ਧੱਕੇ ਨਾਲ ਇੱਕ ਕਮਰੇ ਦੇ ਵਿੱਚ ਬੰਦ ਕਰ ਦਿੰਦੀ ਹੈ, ਉਹਨਾਂ ਦੀ ਕੁੰਡੀ ਬਾਹਰੋਂ ਲਾ ਦਿੰਦੀ ਹੈ। ਜਦੋਂ ਇਹਨੂੰ ਲੱਗਦਾ ਵੀ ਬੱਚੇ ਸੌਂ ਗਏ, ਫਿਰ ਪਹਿਲੀ ਮੰਜ਼ਲ ਤੋਂ ਇਹ ਰੱਸਾ ਸਿੱਟਦੀ ਹੈ। ਰੱਸਾ ਸਿੱਟ ਕੇ ਉਹਨਾਂ ਨੂੰ ਉੱਪਰ ਲਿਆਂਦਾ ਜਾਂਦਾ। ਜਦੋਂ ਉੱਪਰ ਚੜ੍ਹਦੇ ਨੇ ਉਹ, ਉਸ ਤੋਂ ਬਾਅਦ ਵਿਹੜੇ ਦੇ ਵਿੱਚ ਲੈ ਕੇ ਜਾਂਦੇ ਨੇ ਉਹਨਾਂ ਨੂੰ। ਉਹ ਕਿਰਪਾਨ ਤੇ ਕੁਹਾੜੀ ਆਪਣੇ ਨਾਲ ਲੈ ਕੇ ਆਏ ਹੁੰਦੇ ਨੇ। ਸੁੱਤੇ ਪਏ ਮਾਸਟਰ ਜੀ ਤੇ ਵਾਰ ਕੀਤੇ ਜਾਂਦੇ ਨੇ। ਉਹਨਾਂ ਨੂੰ ਖਤਮ ਕਰਨ ਤੋਂ ਬਾਅਦ ਉਸੇ ਰੱਸੇ ਰਾਹੀਂ ਇਹ ਵਾਪਸ ਚਲੇ ਜਾਂਦੇ ਨੇ ਤੇ ਰੁਕਮਣੀ ਆਪਣੇ ਕਮਰੇ ਦੇ ਵਿੱਚ ਜਾ ਕੇ ਸੌਂ ਜਾਂਦੀ ਹੈ ਵੀ ਜਿਵੇਂ ਕੁਝ ਹੋਇਆ ਹੀ ਨਾ ਹੋਵੇ, ਆਪਣੇ ਪਤੀ ਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਖਤਮ ਕਰਵਾਉਣ ਤੋਂ ਬਾਅਦ। ਸਵੇਰੇ ਫਿਰ ਜਦੋਂ ਭਤੀਜਾ ਆਉਂਦਾ ਦੁੱਧ ਦੇਣ ਵਾਸਤੇ ਤੇ ਜਦੋਂ ਦੇਖਦਾ, ਜਦੋਂ ਉਹਦੀਆਂ ਚੀਕਾਂ ਨਿਕਲਦੀਆਂ ਤੇ ਫਿਰ ਰੁਕਮਣੀ ਉੱਠਣ ਦੀ ਐਕਟਿੰਗ ਕਰਦੀ ਹੈ। ਫਿਰ ਬੱਚਿਆਂ ਦਾ ਕੁੰਡਾ ਬਾਹਰੋਂ ਖੋਲ੍ਹਿਆ ਜਾਂਦਾ ਤੇ ਬੱਚੇ ਨਿਕਲਦੇ ਨੇ। ਹੁਣ ਉਹ ਜਿਹੜੀ ਚਿੱਠੀ ਲਿਖੀ ਸੀ ਬੱਚਿਆਂ ਨੇ ਲੁਕੋਈ ਸੀ ਇਹਨੂੰ ਬਚਾਉਣ ਵਾਸਤੇ, ਉਹੀ ਚਿੱਠੀ ਇਹਨੂੰ ਫਸਾਉਣ ਦੇ ਕੰਮ ਆਉਂਦੀ ਹੈ। ਉੱਥੋਂ ਫਿਰ ਪੁਲਿਸ ਇਹਨਾਂ ਤੱਕ ਪਹੁੰਚਦੀ ਹੈ। ਹੁਣ ਇਹ ਸਾਰਾ ਕਤਲ ਦਾ ਜਿਹੜਾ ਮਾਮਲਾ ਸੀ ਉਹ ਖੁੱਲ ਚੁੱਕਿਆ ਸੀ।
ਰੁਕਮਣੀ ਨੂੰ ਗ੍ਰਿਫਤਾਰ ਕਰਕੇ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨੂੰ ਜੇਲ੍ਹ ਭੇਜਿਆ ਜਾਂਦਾ ਤੇ ਜਿਹੜਾ ਜਤਿੰਦਰ ਤੇ ਹੰਸਰਾਜ ਸੀ, ਉਹਨਾਂ ਦੀ ਫਿਰ ਤਿੰਨ ਦਿਨ ਦੀ ਰਿਮਾਂਡ ਲਈ ਜਾਂਦੀ ਹੈ। ਰਿਮਾਂਡ ਤੋਂ ਬਾਅਦ ਉਹਨਾਂ ਦੇ ਕੋਲੋਂ ਖੂਨ ਨਾਲ ਲਿਬੜੇ ਕੱਪੜੇ ਬਰਾਮਦ ਕੀਤੇ ਜਾਂਦੇ ਨੇ, ਕਿਰਪਾਨ, ਕੁਹਾੜੀ, ਇਹ ਸਾਰਾ ਕੁਝ ਉਹਨਾਂ ਤੋਂ ਬਰਾਮਦ ਕੀਤਾ ਜਾਂਦਾ। ਫਿਰ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਜੇਲ੍ਹ ਭੇਜਿਆ ਜਾਂਦਾ। ਹੁਣ ਔਰਤ ਦੀ ਜਦੋਂ ਜਿਸਮਾਨੀ ਭੁੱਖ ਜਾਗੀ ਤਾਂ ਉਹਨੇ ਇਹ ਨਹੀਂ ਦੇਖਿਆ ਵੀ ਅੱਗੇ ਕੌਣ ਹੈ, ਉਹਦੇ ਬੱਚੇ ਜਵਾਨ ਹੁੰਦੇ ਨੇ। ਉਹਨੇ ਆਪਣਾ ਗਵਰਨਮੈਂਟ ਜੌਬ ਕਰਦਾ ਜਿਹੜਾ ਪਤੀ ਹੈ ਉਹ ਵੀ ਖਤਮ ਕੀਤਾ, ਆਪਣੇ ਹੱਥੀਂ ਖਤਮ ਕਰਵਾਇਆ ਆਪਣੇ ਸਾਹਮਣੇ ਖੜੇ ਹੋ ਕੇ। ਮੰਨਦੇ ਹਾਂ ਹਰ ਕਿਸੇ ਦੀਆਂ ਜ਼ਰੂਰਤਾਂ ਨੇ, ਉਹ ਚਾਹੇ ਔਰਤ ਹੈ ਚਾਹੇ ਮਰਦ ਹੈ, ਪਰ ਜਦੋਂ ਇਹ ਜ਼ਰੂਰਤਾਂ ਪਾਗਲਪਨ ਦਾ ਰੂਪ ਲੈ ਲੈਣ ਤਾਂ ਫਿਰ ਤਬਾਹੀ ਲੈ ਕੇ ਆਉਂਦੀਆਂ ਨੇ। ਰੁਕਮਣੀ ਨੇ ਆਪਣਾ ਹੱਸਦਾ ਵਸਦਾ ਘਰ ਉਜਾੜ ਲਿਆ, ਜਿਹੜੇ ਬੱਚੇ ਬਚੇ ਪਿੱਛੇ ਉਹ ਯਤੀਮ, ਕਿਉਂਕਿ ਜਿਹੜਾ ਪਿਓ ਦੁਨੀਆ ਤੋਂ ਚਲਾ ਗਿਆ ਤੇ ਮਾਂ ਹੋ ਸਕਦਾ ਸਾਰੀ ਜ਼ਿੰਦਗੀ ਜੇਲ੍ਹ ਦੇ ਵਿੱਚ ਬਤੀਤ ਕਰਨੀ ਪਵੇ। ਦੂਜੇ ਪਾਸੇ ਜਤਿੰਦਰ, ਜਿਹਦੀ ਕਿ ਹਜੇ ਜ਼ਿੰਦਗੀ ਸਾਰੀ ਪਈ ਸੀ, ਉਹਨੇ ਵੀ ਆਪਣੀ ਜ਼ਿੰਦਗੀ ਇਸ ਔਰਤ ਦੇ ਪਿੱਛੇ ਲੱਗ ਕੇ ਖਰਾਬ ਕੀਤੀ ਤੇ ਹੰਸਰਾਜ ਭੀਲ ਜਿਹੜਾ ਸਿਰਫ ਵੀਹ ਹਜ਼ਾਰ ਰੁਪਏ ਪਿੱਛੇ ਇੱਕ ਕਤਲ ਕਰਨ ਗਿਆ ਸੀ, ਉਹਦੀ ਵੀ ਆਉਣ ਵਾਲੀ ਸਾਰੀ ਜ਼ਿੰਦਗੀ ਜੇਲ੍ਹ ਦੇ ਵਿੱਚ। ਇਹਨਾਂ ਨੇ ਜਿਸਮਾਨੀ ਭੁੱਖ ਦੇ ਕਾਰਨ ਆਪਣੀਆਂ ਜ਼ਿੰਦਗੀਆਂ ਬਰਬਾਦ ਕੀਤੀਆਂ ਤੇ ਨਾਲ ਹੋਰ ਕਈ ਜ਼ਿੰਦਗੀਆਂ ਬਰਬਾਦ ਕੀਤੀਆਂ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਰੱਖਦੇ ਹਾਂ ਤਾਂ ਬੜੀਆਂ ਮੁਸੀਬਤਾਂ ਤੋਂ ਬਚਿਆ ਜਾ ਸਕਦਾ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।